ਮਸਲਾ ਕੀ ਜਿਹੜਾ ਤੁਸੀਂ ਅੱਜ ਐਸਡੀਐਮ ਸਾਹਿਬ ਦੇ ਆਫਿਸ ਆਏ ਆ ਕਿਹੜਾ ਮੰਗ ਮੰਗਪਤਾ ਦਿੱਤਾ ਤੁਸੀਂ ਅੱਜ ਸਭ ਤੋਂ ਪਹਿਲਾਂ ਜੀ ਆਪ ਸਭ ਨੂੰ ਜੈ ਭੀਮ ਜੈ ਭਾਰਤ ਜੈ ਗੁਰਦੇਵ ਤੁਹਾਨੂੰ ਗੁਰਦੇਵ ਅੱਜ ਸਾਡੇ ਜੀ ਇਹ ਪਿਛਲੇ 10 15 ਸਾਲਾਂ ਤੋਂ ਸਾਡੇ ਨਗਰ ਚ ਦੀਆਂ ਐਸਸੀ ਬਹੁਤ ਬਹੁਜਨ ਸਮਾਜ ਦੀਆਂ ਕਲੋਨੀਆਂ ਆ ਜਿੱਥੇ ਪਿਛਲੇ 15 ਸਾਲਾਂ ਤੋਂ ਬਹੁਤ ਹੀ ਜ਼ਿਆਦਾ ਗੰਦ ਪੈ ਚੁੱਕਾ ਆ ਜਿੱਥੇ ਪਾਣੀ ਦਾ ਨਿਕਾਸ ਜਿਹੜਾ ਨਾ ਹੋਣ ਕਰਕੇ ਅੱਜ ਉਹ ਪਾਣੀ ਦਾ ਨਿਕਾਸ ਨਾ ਹੋਣ ਕਰਕੇ ਇੱਕ ਛੱਪੜ ਦਾ ਰੂਪ ਧਾਰਨ ਕਰ ਲਿਆ ਆ। ਔਰ ਜਿੱਥੇ ਉਸ ਪਾਣੀ ਦੇ ਵਿੱਚ ਡਿੱਕੇ ਜਾਣੀ ਨੁਕਸਾਨ ਵੀ ਹੋ ਸਕਦਾ ਕਿਸੇ ਦਾ ਔਰ ਪੀਣ ਵਾਲੇ ਪਾਣੀ ਦੇ ਵਿੱਚ ਜਿਹੜੀ ਆ ਉਹ ਬਦਬੂ ਔਰ ਗੰਦਗੀ ਆ ਰਹੀ ਆ। ਸਾਨੂੰ ਪਿਛਲੇ 10 ਸਾਲਾਂ ਤੋਂ ਅਸੀਂ ਇਹ ਮੰਗ ਕਰਦੇ ਆ ਰਹੇ ਆਂ ਲੇਕਿਨ ਸਾਡੀ ਇਸ ਮੰਗ ਨੂੰ ਹਮੇਸ਼ਾ ਇਗਨੋਰ ਕੀਤਾ ਗਿਆ ਆ। ਅੱਜ ਅਸੀਂ ਬਹੁਤ ਹੀ ਸਤਿਕਾਰਯੋਗ ਸਾਡੇ ਸ਼ਹਿਰ ਦੇ ਐਸ ਡੀ ਐਮ ਸਾਹਿਬ ਜਿਨ੍ਹਾਂ ਤੇ ਬਹੁਤ ਹੀ ਜ਼ਿਆਦਾ ਸਾਨੂੰ ਮਾਣ ਆ ਉਹਨਾਂ ਦੇ ਕੋਲ ਅਸੀਂ ਇਹ ਅੱਜ ਮੰਗ ਰੱਖੀ ਆ ਸੋ ਉਹਨਾਂ ਨੇ ਵੀਡੀਓ ਸਾਹਿਬ ਨੂੰ ਮਾਰਕ ਕਰਕੇ ਭੇਜੀ ਆ ਤੇ ਸਾਨੂੰ ਉਮੀਦ ਆ ਕਿ ਇਹ ਸਾਡਾ ਜਿਹੜਾ ਮਸਲਾ ਹੈ ਜਲਦ ਤੋਂ ਜਲਦ ਹੱਲ ਕੀਤਾ ਜਾਊਗਾ ਕਿ ਸਾਡੇ ਅਸੀਂ ਲੋਕਾਂ ਨੂੰ ਜਿਹੜਾ ਆ ਉਹ ਸੁੱਖ ਦਾ ਸਾਹ ਮਿਲ ਸਕੇ ਔਰ ਨਰਕ ਭਰੀ ਜਿਹੜੀ ਜ਼ਿੰਦਗੀ ਜਿਉਣ ਦੇ ਲਈ ਮਜਬੂਰ ਹੋਏ ਆ ਉਹਦੇ ਤੋਂ ਜਿਹੜਾ ਆ ਉਹ ਛੁਟਕਾਰਾ ਮਿਲ ਸਕੇ ਜੈ ਭੀਮ ਜੈ ਪਰ